P B ਇਕਾਨਵੇਂ news ਚੌਵੀ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਜ਼ਿਲਾ ਮਲੇਰਕੋਟਲਾ ਵਿੱਚ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਦੇ ਬਣੇ ਕੰਨਿਆ ਸਰਕਾਰੀ ਸਕੂਲ ਵਿੱਚ ਬਾਰਾਂ ਸੌ ਬੱਚੀਆਂ ਦੋ ਸਿਫਟਾਂ ਵਿੱਚ ਅਨਸੇਫ ਬਿਲਡਿੰਗ ਵਿੱਚ ਪੜ੍ਹਾਈ ਕਰਨ ਲਈ ਮਜਬੂਰ। ਇੱਕ ਸੌ ਸਾਲ ਪੁਰਾਣੀ ਬਿਲਡਿੰਗ ਵਿੱਚ ਕਦੇ ਵੀ ਵਾਪਰ ਸਕਦਾ ਹਾਦਸਾ। ਮਲੇਰਕੋਟਲਾ ਵਿੱਚ ਕੰਨਿਆ ਸਕੂਲ ਲਈ ਨਵੀਂ ਬਿਲਡਿੰਗ ਤਾਂ ਹੈ, ਪਰ ਸਕੂਲ ਬੱਚੇ ਪੁਰਾਣੀ ਅਨਸੇਫ ਸਕੂਲ ਵਿੱਚ ਦੋ ਸ਼ਿਫਟਾਂ ਵਿੱਚ ਕਰਦੇ ਹਨ ਪੜ੍ਹਾਈ। ਸ਼ਹਿਰ ਵਾਸੀਆਂ ਦੀ ਮੰਗ ਹੈ ਕਿ ਸਰਕਾਰ ਜਲਦੀ ਸਕੂਲ ਦੀਆਂ ਬੱਚਿਆਂ ਦੀ ਪੜ੍ਹਾਈ ਲਈ ਨਵੀਂ ਬਿਲਡਿੰਗ ਦੀ ਕਾਗਜ਼ੀ ਕਾਰਵਾਈ ਪੂਰੀ ਕਰਵਾਏ, ਜਦੋਂ ਕਿ ਪੰਜਾਬ ਵਿੱਚ ਬਰਸਾਤ ਦਾ ਮੌਸਮ ਹੋਣ ਕਾਰਨ ਕਦੇ ਵੀ ਹਾਦਸਾ ਹੋ ਸਕਦਾ ਹੈ। ਇਸ ਪੁਰਾਣੀ ਇਮਾਰਤ ਸਕੂਲ ਵਿੱਚ ਇਕਤਾਲੀ ਕਮਰੇ ਸੀ, ਜਿਸ ਵਿੱਚੋਂ ਛੱਬੀ ਕਮਰੇ ਹੀ ਬੱਚਿਆਂ ਲਈ ਹਨ, ਪਰ ਇਹ ਵੀ ਅਨਸੇਫ ਹਨ। ਇਸ ਪੁਰਾਣੀ ਬਿਲਡਿੰਗ ਸਕੂਲ ਦੋ ਸ਼ਿਫਟਾਂ ਵਿੱਚ ਬਾਰਾਂ ਸੌ ਲੜਕੀਆਂ ਪੜ੍ਹਾਈ ਕਰਨ ਲਈ ਮਜਬੂਰ ਹਨ। ਕਾਲ ਰਿਕਾਰਡਿੰਗ ਡਿਊ ਤਰਵਿੰਦਰ ਕੌਰ ਨੇ ਫੋਨ ਤੇ ਦੱਸਿਆ, ਜਲਦ ਨਵੀਂ ਬਿਲਡਿੰਗ ਵਿੱਚ ਜਾਵੇਗਾ ਸਕੂਲ। ਸ਼ਹਿਰ ਵਾਸੀ ਵਸੀਮ ਤੇ ਸਾਬਕਾ ਕੌਂਸਲਰ ਕਿੰਗਰਾ ਜੀ ਨੇ ਕੀ ਕਿਹਾ, ਆਓ ਦੇਖਦੇ ਹਾਂ। ਰਿਪੋਰਟਰ ਸੁਖਦੇਵ ਸਿੰਘ ਦੀ ਖਾਸ ਰਿਪੋਰਟ।
ਜ਼ੋਰਾਂ ਸ਼ੋਰਾਂ ਦੇ ਨਾਲ ਕੰਮ ਹੋ ਰਿਹਾ ਹੈਗਾ। ਆਪਣੇ ਸੈਕਟਰੀ ਮੈਡਮ ਵੀ ਕਾਫੀ ਜ਼ਿਆਦਾ ਅਵੇਅਰ ਹੈਗੇ ਨੇ ਉਸ ਨੂੰ ਲੈ ਕੇ, ਤੇ ਹਜੇ ਪੀਡਬਲਿਊਡੀ ਦੇ ਵੱਲੋਂ ਸਾਨੂੰ ਹੈਂਡਓਵਰ ਸਰਟੀਫਿਕੇਟ ਨਹੀਂ ਮਿਲਿਆ ਹੈਗਾ।
ਇਹ ਇਹ ਕਿੰਨਾ ਚਿਰ ਲੱਗ ਸਕਦਾ ਜੀ? ਕੋਈ ਪ- ਹੈ ਇਹਦਾ ਜੀ ਕੋਈ ਟਾਈਮਿੰਗ?
ਮੇਬੀ ਹੋਣ ਨੂੰ ਬਹੁਤ ਜਲਦੀ ਹੋ ਜਾਏ। ਹੁਣੇ ਹੀ I think ਦੋ ਦਿਨ ਪਹਿਲਾਂ ਮੈਂ ਮਲੇਰਕੋਟਲੇ ਸੀਗੀ ਐਂਡ ਆਪਾਂ ਡੀਸੀ ਸਰ ਨੇ ਵੀ ਉੱਥੇ ਲਿਖ ਕੇ ਦੇ ਕੇ ਆਏ ਹੈਗੇ ਆ।
ਜੀ।
ਤੇ ਅੱਗੇ ਆਪਾਂ ਨੇ ਡੀਪੀਐਸ ਸਰ ਨੂੰ ਵੀ ਉਹਦੀ ਕਾਪੀ ਫਾਰਵਰਡ ਕੀਤੀ ਹੈਗੀ ਹੈ ਐਂਡ ਸੈਕਟਰੀ ਮੈਮ ਦੇ ਵੀ ਧਿਆਨ 'ਚ ਹੈਗਾ। They all are working on it ਕਿ ਜਲਦੀ ਹੋ ਜਾਏ।
Thank you madam.
Okay ਜੀ।
ਅ, ਮੇਰਾ ਨਾਮ ਵਸੀਮ ਸ਼ੇਖ ਹੈ।
ਮਲੇਰਕੋਟਲੇ ਦੇ ਸ਼ਾਇਦ।
ਅ, ਜੀ, ਮੈਂ ਮਲੇਰਕੋਟਲਾ ਤੋਂ, ਖਾਸ ਮਲੇਰਕੋਟਲਾ ਤੋਂ ਰਹਿਣ ਵਾਲਾ ਔਰ ਮੈਂ ਸਮਾਜ ਸੇਵੀ ਹਾਂ।
ਕੀ ਅਹ, ਸਕੂਲ ਬਾਰੇ ਤੁਸੀਂ ਕਹਿਣ ਲੱਗੇ ਸੀ?
ਅ, ਦੇਖੋ ਅ, ਕਿਰਨ ਵੀਰ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸ਼ਹਿਰ ਦਾ ਜਿਹੜਾ ਬਹੁਤ ਹੀ ਸੈਂਸਿਟਿਵ ਜਿਹੜਾ ਮੁੱਦਾ ਅੱਜ ਉਹ ਉਜਾਗਰ ਕਰਨ ਲੱਗੇ ਔਰ ਸਰਕਾਰ ਦੇ ਅੱਗੇ ਅਸੀਂ ਰਿਕੁਐਸਟ ਕਰਨ ਲੱਗੇ ਹਾਂ ਕਿ ਸਾਡਾ ਜਿਹੜਾ ਸਰਕਾਰੀ ਕੰਨਿਆ ਸਕੂਲ ਹੈ, ਬਹੁਤ ਲੰਬੇ ਸਮੇਂ ਤੋਂ ਦੋ ਸ਼ਿਫਟ ਵਿੱਚ ਸਕੂਲ ਚੱਲ ਰਿਹਾ ਹੈ ਔਰ ਜਮਾਲਪੁਰਾ ਸਕੂਲ ਦੇ ਵੀ ਇਹੀ ਹਾਲਾਤ ਨੇ, ਦੋ ਸ਼ਿਫਟ ਸਕੂਲ ਲੱਗ ਰਿਹਾ ਔਰ ਸਾਰੇ ਸ਼ਹਿਰ ਦੀ ਬਹੁਤ ਲੰਬੇ ਟਾਈਮ ਤੋਂ, ਕਈ ਸਾਲਾਂ ਤੋਂ ਡਿਮਾਂਡ ਹੈ ਕਿ ਜਿਹੜਾ ਸਕੂਲ ਹੈ ਪ੍ਰੋਪਰ ਇਹ ਅਹ ਜੋ ਰੂਲ ਹੈ, ਲਾ ਹੈ, ਉਹਦੇ ਅਕੋਰਡਿੰਗ ਲੱਗਣਾ ਚਾਹੀਦਾ, ਦੋ ਸ਼ਿਫਟਾਂ ਵਿੱਚ ਨਹੀਂ ਲੱਗਣਾ ਚਾਹੀਦਾ, ਕਿਉਂਕਿ ਅਹ ਜਿਹੜੇ ਸਰਕਾਰੀ ਸਕੂਲ ਦੀ ਇਸ ਟਾਈਮ ਤਾਦਾਦ ਹੈ ਬੱਚਿਆਂ ਦੀ, ਉਹ ਹੈਗੀ ਸਾਢੇ ਬਾਰਾਂ ਸੌ ਜਾਂ ਬਾਰਾਂ ਸੌ ਦੇ ਕਰੀਬ ਹੈ ਔਰ ਜੋ ਬੱਚੀਆਂ ਸਾਡੀਆਂ ਅਨਸੇਫ ਨੇ, ਬਿਲਕੁਲ ਅਨਸੇਫ ਬਿਲਡਿੰਗ ਵਿੱਚ ਪੜ੍ਹ ਰਹੀਆਂ ਨੇ। ਤਾਂ ਸਰਕਾਰ ਨੇ ਹੁਣ ਬਿਲਡਿੰਗ ਬਣਾ ਦਿੱਤੀ ਦੋਨੇ ਗਰਲਸ ਕਾਲਜ ਦੀ ਔਰ ਗਰਲਸ ਸਕੂਲ ਦੀ ਵੀ। ਤਾਂ ਸਾਡੀ ਡਿਮਾਂਡ ਇਹੀ ਹੈ ਸ਼ਹਿਰ ਵਾਸੀਆਂ ਦੀ ਕਿ ਜਲਦ ਤੋਂ ਜਲਦ ਜਿਹੜਾ ਬਿਲਡਿੰਗ ਦੇ ਵਿੱਚ ਨਵੀਂ ਬਿਲਡਿੰਗ ਸ਼ਿਫਟ ਕੀਤਾ ਜਾਵੇ ਤਾਂ ਕਿ ਸਕੂਲ ਸਹੀ ਟਾਈਮ ਤੇ ਲੱਗਣ ਔਰ ਸਾਡੀ ਬੱਚੀਆਂ ਸੇਫ ਹੋ ਸਕਣ, ਕਿਉਂਕਿ ਅ, ਜਿਹੜਾ ਅ, ਸਰਦੀਆਂ ਹੋਣ ਜਾਂ ਗਰਮੀਆਂ ਹੋਵੇ, ਦੋ ਟਾਈਮ ਸਕੂਲ ਲੱਗਦਾ, ਯਾਨੀ ਕਿ ਬੱਚਿਆਂ ਨੂੰ ਸਵੇਰੇ ਬਹੁਤ ਜਲਦੀ ਸਕੂਲ ਜਾਣਾ ਪੈਂਦਾ, ਜਿਹਦੇ ਪਰ ਸ਼ਹਿਰ ਦੇ- ਦੇ ਲੋਕਾਂ ਨੇ ਕਈ ਵਾਰ ਇਤਰਾਜ਼ ਕੀਤਾ ਕਿ ਸਰਦੀਆਂ ਦੇ ਵਿੱਚ ਜਿਹੜਾ ਸਨਰਾਈਜ਼ ਸਨਸੈਟ ਦਾ ਟਾਈਮ ਵੀ ਚੇਂਜ ਹੁੰਦਾ, ਉਹਦੇ ਕਰਕੇ ਬੱਚਿਆਂ ਨੂੰ ਬੜੀ ਦਿੱਕਤ ਆਉਂਦੀ ਆ। ਤੇ ਸਾਡੀ ਭਗਵੰਤ ਮਾਨ ਸਾਹਿਬ ਨੂੰ ਇਹੀ ਗੁਜ਼ਾਰਿਸ਼ ਹੈ ਕਿ ਮਲੇਰਕੋਟਲਾ ਜੋ ਬਿਲਡਿੰਗ ਬਣੀ ਹੈ ਨਵੀਂ, ਉਹਦੇ ਵਿੱਚ ਜਲਦ ਤੋਂ ਜਲਦ ਜਿਹੜੀਆਂ ਸਰਕਾਰੀ ਕੰਨਿਆ ਸਕੂਲ ਦੀਆਂ ਬੱਚੀਆਂ ਨੂੰ ਸ਼ਿਫਟ ਕੀਤਾ ਜਾਵੇ। ਉਹ ਜਿਹੜੀ ਬਿਲਡਿੰਗ ਪੁਰਾਣੀ ਅਨਸੇਫ ਬਿਲਡਿੰਗ ਹੈ, ਅ, ਇਹਨੂੰ ਵੀ ਦੇਖਿਆ ਜਾਵੇ, ਕਿਉਂਕਿ ਕਿਸੇ ਵੀ ਟਾਈਮ ਐਸੀ ਕੋਈ ਘਟਨਾ ਨਾ ਵਾਪਰ ਜਾਵੇ ਕਿ ਸਾ- ਬਾਅਦ ਵਿੱਚ ਸਰਕਾਰ ਨੂੰ ਸ਼ਰਮਿੰਦਾ ਹੋਣਾ ਪਵੇ।
ਔਰ ਨਮਸਕਾਰ, ਮੈਂ ਬੇਅੰਤ ਕਿੰਗਰ, ਸਾਬਕਾ ਮਿਊਨਿਸਪਲ ਕੌਂਸਲਰ ਮਲੇਰਕੋਟਲਾ। ਮੈਂ ਆਪਦੇ ਵੀ ਅ, ਧਿਆਨ ਚ ਲਿਆਉਣਾ ਚਾਹੁੰਦਾ ਵੀ ਜਿਹੜਾ ਵਾਰਡ ਨੰਬਰ ਪੱਚੀ ਦੇ ਵਿੱਚ ਗਵਰਨਮੈਂਟ ਗਰਲਸ ਸਕੂਲ ਹੈ, ਉਹ ਮਤਲਬ ਕਈ ਚਿਰ ਤੋਂ ਜਿਹੜੀ ਉਹਨਾਂ ਦੀ ਬਿਲਡਿੰਗ ਹੈ, ਬਹੁਤ ਜ਼ਿਆਦਾ ਅਨਸੇਫ ਹੈ ਔਰ ਪੰਜਾਬ ਸਰਕਾਰ ਨੇ ਨਵੀਂ ਬਿਲਡਿੰਗ ਮੋਸਟਲੀ ਬਣ ਗਈ ਹੈ, ਲੇਕਿਨ ਅਫਸੋਸ ਦੀ ਗੱਲ ਇਹ ਹੈ ਵੀ ਜਿਹੜੀ ਉਹ ਬਿਲਡਿੰਗ ਦੇ ਵਿੱਚ ਬੱਚੇ ਨੇ, ਹਾਲੇ ਵੀ ਉਹੀ ਪੁਰਾਣੀ ਬਿਲਡਿੰਗ ਦੇ ਵਿੱਚ ਨੇ। ਉਸ ਬਿਲਡਿੰਗ ਦਾ ਹਾਲਾਤ ਇੰਨੇ ਖਰਾਬ ਨੇ, ਜਿਵੇਂ ਅੱਜਕੱਲ ਬਰਸਾਤ ਹੋ ਰਹੀ ਹੈ, ਕਿਸੇ ਵੇਲੇ ਵੀ ਮਿਸ ਹੈਪਨਿੰਗ ਹੋ ਸਕਦੀ ਹੈ। ਉਸ ਮਿਸ ਹੈਪਨਿੰਗ ਦਾ ਕੌਣ ਜ਼ਿੰਮੇਵਾਰ ਹੋਏਗਾ? ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਜਲਦੀ ਤੋਂ ਜਲਦੀ ਇੱਕ ਤਾਂ ਉਹ ਬੱਚਿਆਂ ਜਿਹੜਾ ਸਕੂਲ ਹੈ, ਜਿਹੜਾ ਨਵਾਂ ਬਣ ਚੁੱਕਿਆ, ਉਸ ਦੇ ਵਿੱਚ ਸ਼ਿਫਟ ਕੀਤਾ ਜਾਵੇ। ਕੱਲ ਨੂੰ ਅਗਰ ਮਿਸ ਹੈਪਨਿੰਗ ਹੁੰਦੀ ਹੈ ਤਾਂ ਉਹ ਸਾਰੀ ਸਰਕਾਰ ਦੀ ਜ਼ਿੰਮੇਵਾਰੀ ਹੋਏਗੀ। ਮੈਂ ਬੇਨਤੀ ਕਰਦਾ ਬਾਰ-ਬਾਰ ਸਰਕਾਰ ਨੂੰ ਵੀ ਜਲਦੀ ਤੋਂ ਜਲਦੀ, ਜਦ ਇੱਕ ਬਿਲਡਿੰਗ ਬਣ ਚੁੱਕੀ ਹੈ ਤਾਂ ਕਿਉਂ ਨਹੀਂ ਸ਼ਿਫਟ ਹੋ ਰਿਹਾ? ਕੀ ਕਾਰਨ ਹਨ ਵੀ ਪੀਡਬਲਯੂਡੀ ਜਿਹੜੀ ਉਹ ਬਿਲਡਿੰਗ ਦਾ ਹੈਗਾ ਚਾਰਜ, ਕਿਉਂ ਨਹੀਂ ਉਹ ਅ, ਸਕੂਲ ਨੂੰ ਸੰਭਾਲ ਰਹੀ? ਮੈਂ ਫੇਰ ਬਾਰ-ਬਾਰ ਅ, ਸਰਕਾਰ ਨੂੰ ਬੇਨਤੀ ਕਰਦਾ ਵੀ ਇਹਨੂੰ ਜਲਦੀ ਤੋਂ ਜਲਦੀ ਇਮੀਡੀਏਟਲੀ ਇਹਨੂੰ ਸਕੂਲ ਨੂੰ ਸ਼ਿਫਟ ਕੀਤਾ ਜਾਵੇ ਤਾਂ ਕਿ ਜਿਹੜੇ ਬੱਚੇ ਨੇ ਉਹ ਨਵੇਂ ਬਿਲਡਿੰਗ ਦੇ ਵਿੱਚ ਐਡਜਸਟ ਹੋ ਸਕਣ, ਕਿਉਂਕਿ ਬਾਰਾਂ ਸੌ ਬੱਚਾ ਹੈ, ਮਤਲਬ ਬਹੁਤ ਅ, ਵੱਡੀ ਗਿਣਤੀ ਦੇ ਵਿੱਚ ਬੱਚੇ ਹਨ, ਤਾਂ ਕਿ ਮਿਸ ਹੈਪਨਿੰਗ ਨੂੰ ਬਚਾਉਣ ਲਈ ਉਸ ਨੂੰ ਜਲਦੀ ਸ਼ਿਫਟ ਕੀਤਾ।